ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ Baba Deep Singh Sahib ji ਦੀ ਮਹਿਮਾ ਬਹੁਤ ਨਿਆਰੀ ਏ। ਜੇਕਰ ਕੋਈ ਵੀ ਭੈਣ ਭਰਾ ਧੰਨ ਧੰਨ Baba Deep Singh Sahib ji ਦੇ ਦਰ ਤੇ ਸ਼ਹੀਦਾਂ ਸਿੰਘਾਂ ਦੇ ਅਸਥਾਨ ਤੇ ਜਾ ਕੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਸਿਰ ਝੁਕਾਉਂਦਾ ਏ, ਤਾਂ ਉਹਨਾਂ ਦੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮਿਹਰ ਭਰਿਆ ਹੱਥ ਰੱਖਦੇ ਨੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਉਹਨਾਂ ਦੇ ਸਾਰੇ ਹੀ ਕਾਰਜ ਨੇ ਜਿਹੜੇ ਸਫਲ ਹੋਣੇ ਸ਼ੁਰੂ ਹੋ ਜਾਂਦੇ ਨੇ। ਜਿਵੇਂ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਏ ਕਿ ਉਹ ਕਾਫੀ ਲੰਬੇ ਸਮੇਂ ਤੋਂ ਪਾਠ ਵੀ ਕਰਦੇ ਨੇ, ਉਹਨਾਂ ਨੇ ਚੁਪਹਿਰੇ ਵੀ ਕੱਟ ਲਏ ਨੇ, ਸੇਵਾ ਸਿਮਰਨ ਵੀ ਕਰ ਲਿਆ ਏ, ਕਿਸੇ ਦਾ ਕਦੇ ਵੀ ਬੁਰਾ ਨਹੀਂ ਕੀਤਾ, ਪਰ ਉਹਨਾਂ ਦੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਉਹਨਾਂ ਦੇ ਕਾਰਜ ਸਫਲ ਨਹੀਂ ਹੁੰਦੇ ਜਾਂ ਉਹਨਾਂ ਦਾ ਕੋਈ ਵੀ ਕਾਰੋਬਾਰ ਏ ਉਹਦੇ ਵਿੱਚ ਬਰਕਤ ਨਹੀਂ ਪੈਂਦੀ, ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਿਸ ਕਰਕੇ ਸਾਧ ਸੰਗਤ ਜੀ, ਮਨੁੱਖ ਏ ਜਿਹੜਾ ਉਹ ਟੁੱਟਿਆ ਹੋਇਆ ਮਨੁੱਖ ਆਪਣੇ ਮਨ ਤੋਂ ਇਹ ਸੋਚਦਾ ਹੈ ਕਿ ਸ਼ਾਇਦ ਪਰਮਾਤਮਾ ਹੈ ਹੀ ਨਹੀਂ, ਪਰ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੁੰਦਾ। ਜੇਕਰ ਤੁਹਾਡਾ ਸੇਵਾ ਸਿਮਰਨ ਕਰਨ ਦੇ ਨਾਲ ਵੀ, ਗੁਰਬਾਣੀ ਦਾ ਜਾਪ ਕਰਨ ਦੇ ਨਾਲ ਵੀ ਤੁਹਾਡਾ ਕੋਈ ਵੀ ਕਾਰਜ ਜਿਹੜਾ ਸਿੱਧ ਨਹੀਂ ਹੁੰਦਾ, ਤੁਹਾਡੇ ਕਾਰੋਬਾਰ ਦੇ ਵਿੱਚ ਰੁਕਾਵਟਾਂ ਆਉਂਦੀਆਂ ਨੇ, ਤਾਂ ਜ਼ਰੂਰੀ ਇਹ ਨਹੀਂ ਹੁੰਦਾ ਕਿ ਤੁਹਾਡੀ ਉਹ ਕਿਸਮਤ ਦੇ ਵਿੱਚ ਚੀਜ਼ ਲਿਖੀ ਨਹੀਂ ਜਾਂ ਤੁਹਾਡੀ ਕਿਸਮਤ ਤੁਹਾਡਾ ਸਾਥ ਨਹੀਂ ਦਿੰਦੀ। ਸਾਧ ਸੰਗਤ ਜੀ, ਕਈ ਵਾਰ ਆਪਣੇ ਗ੍ਰਹਿ ਨੇ ਜਿਹੜੇ ਗ੍ਰਹਿਾਂ ਦੇ ਦੋਸ਼ ਦੇ ਕਰਕੇ ਵੀ ਆਪਣੇ ਘਰ ਦੇ ਵਿੱਚ ਕਈ ਵਾਰ ਪ੍ਰੋਬਲਮ, ਮੁਸ਼ਕਲਾਂ ਖੜੀਆਂ ਹੋ ਜਾਂਦੀਆਂ ਨੇ। ਇਹ ਉਹਨਾਂ ਹੀ ਭੈਣ ਭਰਾਵਾਂ ਦੇ ਲਈ ਅਸੀਂ ਅੱਜ ਦੀ ਵੀਡੀਓ ਲੈ ਕੇ ਆਏ ਹਾਂ, ਜਿਨ੍ਹਾਂ ਦੀ ਗੁਰਬਾਣੀ ਦਾ ਜਾਪ ਕਰਨ ਦੇ ਬਾਵਜੂਦ ਸਭ ਕੁਝ ਕਰ ਲਿਆ ਉਹਨਾਂ ਨੇ, ਪਰ ਉਹਨਾਂ ਦੇ ਘਰ ਦੇ ਵਿੱਚ ਕਲਾ ਕਲੇਸ਼, ਉਹਨਾਂ ਦਾ ਕੋਈ ਵੀ ਕੰਮ ਜਿਹੜਾ ਸਫਲ ਨਹੀਂ ਹੁੰਦਾ। ਹੁਣ ਇੱਥੇ ਸਾਧ ਸੰਗਤ ਜੀ ਇਹ ਨਹੀਂ ਕਿਹਾ ਜਾਂਦਾ ਕਿ ਉਹ ਇੱਕ ਉਪਾਅ ਹੈ ਜਿਹੜਾ ਉਹ ਗੁਰਬਾਣੀ ਤੋਂ ਉੱਪਰ ਹੈ। ਜਦੋਂ ਆਪਣੇ ਜਿਹੜੇ ਇਹ ਹੁੰਦੇ ਨੇ ਉਪਾਅ, ਇਹ ਆਪਣੇ ਗ੍ਰਹਿਾਂ ਨੂੰ ਠੀਕ ਕਰਨ ਦੇ ਲਈ ਜਾਂ ਜਿਨ੍ਹਾਂ ਤੇ ਸ਼ਨੀ ਦੀ ਕੋਈ ਪ੍ਰਕੋਪੀ ਹੁੰਦੀ ਆ ਜਾਂ ਸ਼ਨੀ ਗ੍ਰਹਿ ਠੀਕ ਕਰਨ ਦੇ ਲਈ ਹੀ ਹੁੰਦੇ ਨੇ। ਜਿਵੇਂ ਕਈ ਵਾਰ ਆਪਾਂ ਸੁਣਦੇ ਹੁੰਦੇ ਆ ਜਾਂ ਘਰ ਦੇ ਵਿੱਚ ਅਕਸਰ ਹੀ ਆਪਾਂ ਦੇਖਦੇ ਆ ਕਿ ਕਿਸੇ ਦਾ ਰਿਸ਼ਤਾ ਨਹੀਂ ਬਣਦਾ ਹੁੰਦਾ, ਉਸ ਨੂੰ ਰਿਸ਼ਤੇ ਆਉਂਦੇ ਬਹੁਤ ਨੇ ਪਰ ਉਸ ਦਾ ਰਿਸ਼ਤਾ ਨਹੀਂ ਬਣਦਾ, ਉਹਨਾਂ ਦੇ ਕੋਈ ਸ਼ਨੀ ਗ੍ਰਹਿ ਦੇ ਵਿੱਚ ਪ੍ਰੋਬਲਮ ਹੁੰਦੀ।
ਜ਼ਰੂਰੀ ਨਹੀਂ ਹੁੰਦਾ ਸਾਧ ਸੰਗਤ ਜੀ ਕਿ ਆਪਾਂ ਇਹ ਚੀਜ਼ ਤੁਹਾਨੂੰ ਦੱਸ ਕੇ, ਜਾਣਕਾਰੀ ਦੇ ਕੇ ਇਹ ਕਹਿਣਾ ਚਾਹੁੰਦੇ ਹਾਂ ਕਿ ਗੁਰਬਾਣੀ ਤੋਂ ਉੱਪਰ ਹੈ। ਇਸ ਤਰ੍ਹਾਂ ਦਾ ਬਿਲਕੁਲ ਕਿਤੇ ਵੀ ਨਹੀਂ ਕਿਹਾ ਜਾਂਦਾ ਤੇ ਨਾ ਹੀ ਅਸੀਂ ਕਦੇ ਵੀ ਕਹਿ ਸਕਦੇ ਹਾਂ, ਕਿਉਂਕਿ ਜੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਏ, ਉਹਨਾਂ ਤੋਂ ਉੱਪਰ ਕੋਈ ਚੀਜ਼ ਨਹੀਂ ਹੋ ਸਕਦੀ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜੇ ਭੈਣ ਭਰਾਵਾਂ ਦਾ ਕੋਈ ਵੀ ਕਾਰਜ ਸਫਲ ਨਹੀਂ ਹੁੰਦਾ ਪਿਆ ਜਾਂ ਰੁਕਾਵਟਾਂ ਆਉਂਦੀਆਂ ਨੇ, ਤੇ ਉਹ ਐਤਵਾਰ ਨੂੰ ਜੋ ਮੱਸਿਆ ਆ ਰਹੀ ਏ, ਮੱਸਿਆ ਦੇ ਦਿਨ ਉਹ ਇਹ ਵਾਲਾ ਜੇ ਇੱਕ ਖਾਸ ਉਪਾਅ ਕਰ ਲੈਣਗੇ ਤੇ ਉਹਨਾਂ ਨੂੰ 2 ਤੋਂ 3 ਦਿਨ ਜਾਂ ਫਿਰ 24 ਘੰਟਿਆਂ ਦੇ ਵਿੱਚ ਵਿੱਚ ਹੀ ਉਸ ਉਪਾਅ ਦਾ ਜਿਹੜਾ ਫਾਇਦਾ ਹੋ ਜਾਏਗਾ। ਉਸ ਉਪਾਅ ਨੂੰ ਕਦੋਂ, ਕਿਵੇਂ ਤੇ ਕਿਸ ਟਾਈਮ ਤੇ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਇਸ ਵੀਡੀਓ ਨੂੰ ਤੁਸੀਂ ਐਂਡ ਦੇ ਤੱਕ ਜ਼ਰੂਰ ਦੇਖਿਓ ਤੇ ਇਹ ਵੀਡੀਓ ਅੱਜ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਕਦੋਂ ਤੇ ਕਿਵੇਂ ਕਰਨਾ ਹੈ? ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਕਰਨਾ ਤਾਂ ਵੀਰਵਾਰ ਤੋਂ ਸ਼ੁਰੂ ਸੀ, ਪਰ ਕਈ ਵਾਰ ਜੇਕਰ ਤੁਹਾਡੇ ਕੋਲ ਸਾਧ ਸੰਗਤ ਜੀ ਵੀਡੀਓ ਕਈ ਵਾਰ ਲੇਟ ਵੀ ਹੋ ਜਾਂਦੀ ਆ ਜਾਂਦੀ ਹੈ, ਤਾਂ ਉਸ ਦੇ ਲਈ ਤੁਸੀਂ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਨੂੰ ਵੀ ਕਰ ਸਕਦੇ ਹੋ। ਪਰ ਇਹ ਤਿੰਨ ਉਪਾਅ ਨੇ ਜਿਹੜੇ ਇਹ ਅਲੱਗ-ਅਲੱਗ ਨੇ, ਇੱਕੇ ਵਾਰ ਦੇ ਵਿੱਚ ਤੁਸੀਂ ਨਹੀਂ ਕਰਨੇ, 3 ਦਿਨਾਂ ਦੇ ਵਿੱਚ ਅਲੱਗ-ਅਲੱਗ ਤੋਂ ਕਰਨੇ ਨੇ। ਪਹਿਲਾ ਉਪਾਅ ਜਿਹੜਾ ਕਰਨਾ ਹੈ ਉਹ ਤੁਸੀਂ ਵੀਰਵਾਰ ਦੇ ਦਿਨ ਨੂੰ ਕਰਨਾ ਹੈ ਤੇ ਵੀਰਵਾਰ ਦੇ ਦਿਨ ਅਸੀਂ ਜੋ ਉਪਾਅ ਕਰਨਾ ਹੈ ਉਹ ਪੀਲੀ ਸਰ੍ਹੋਂ ਦੇ ਨਾਲ ਕਰਨਾ ਹੈ। ਜਿਵੇਂ ਹੁਣ ਸਾਧ ਸੰਗਤ ਜੀ ਐਤਵਾਰ ਦੀ ਮੱਸਿਆ ਹੈ ਤੇ ਮੱਸਿਆ ਵਾਲੇ ਦਿਨ ਜਾਂ ਉਹ ਤੋਂ ਪਹਿਲਾਂ ਇਹ ਉਪਾਅ ਕਰਨਾ ਜ਼ਰੂਰੀ ਹੈ ਤੇ ਕਰਨ ਦੇ ਨਾਲ ਤੁਹਾਨੂੰ ਕਾਫੀ ਫਾਇਦਾ ਹੋਵੇਗਾ। ਪਰ ਜਿਵੇਂ ਹੁਣ ਕੱਲ੍ਹ ਵੀਰਵਾਰ ਦਾ ਦਿਨ ਲੰਘ ਚੁੱਕਿਆ ਏ, ਜਿਵੇਂ ਜ਼ਰੂਰੀ ਵੀ ਨਹੀਂ ਹੈਗਾ ਗਾ ਕਿ ਜੇਕਰ ਵੀਰਵਾਰ ਦਾ ਦਿਨ ਲੰਘ ਚੁੱਕਿਆ ਹੈ ਤਾਂ ਤੁਸੀਂ ਇਸ ਉਪਾਅ ਨੂੰ ਕਿਵੇਂ ਕਰੋਗੇ, ਤੁਸੀਂ ਆਉਣ ਵਾਲੇ ਵੀਰਵਾਰ ਦੇ ਦਿਨ ਨੂੰ ਵੀ ਕਰ ਸਕਦੇ ਹੋ।
ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕੋਈ ਇਸ ਤਰ੍ਹਾਂ ਦੀ ਦੁਕਾਨ ਨੂੰ ਲੱਭੋ ਜੋ ਕਾਫੀ ਜ਼ਿਆਦਾ ਕਰਿਆਨੇ ਦੀ ਸ਼ਾਪ ਹੈ ਜਿਹੜੀ ਚੱਲਦੀ ਹੋਵੇ। ਉਸ ਦੁਕਾਨ ਤੋਂ ਤੁਸੀਂ ਪੀਲੀ ਸਰ੍ਹੋਂ ਲੈ ਕੇ ਆਓ ਤੇ ਪੀਲੀ ਸਰ੍ਹੋਂ ਉੱਥੋਂ ਦੁਕਾਨ ਤੋਂ ਲੈ ਕੇ ਸਾਧ ਸੰਗਤ ਜੀ ਆਪਣੇ ਘਰ ਦੇ ਤੱਕ ਆਉਂਦੇ ਤੱਕ ਤੁਸੀਂ ਰਸਤੇ ਦੇ ਵਿੱਚ ਥੋੜ੍ਹੀ ਥੋੜ੍ਹੀ ਉਹ ਸਰ੍ਹੋਂ ਨੂੰ ਛਿੜਕਦੇ ਆਓ। ਮੇਰੇ ਕਹਿਣ ਦਾ ਭਾਵ ਕਿ ਤੁਸੀਂ ਥੋੜ੍ਹੀ ਥੋੜ੍ਹੀ ਜਿਵੇਂ ਗਿਰਾ ਦੇਣੀ ਹੈ, ਡੋਲ੍ਹ ਦੇਣੀ ਹੈ, ਪਰ ਇਸ ਤਰੀਕੇ ਵੀ ਨਹੀਂ ਕਰਨਾ ਕਿ ਤੁਸੀਂ ਇੱਕ ਸ਼ਾਪ ਦੇ ਬਾਹਰ ਤੋਂ ਸ਼ੁਰੂ ਹੋ ਜਾਓ ਤੇ ਘਰ ਆਪਣੇ ਆਉਂਦਿਆਂ ਤੱਕ ਇੱਕ ਲਾਈਨ ਹੀ ਬਣਾ ਦਿਓ, ਤਾਂ ਜੋ ਦੇਖਣ ਵਾਲਾ ਕੋਈ ਵੀ ਵਿਅਕਤੀ ਇਹ ਸੋਚੇ ਕਿ ਇਹ ਕੀ ਕੀਤਾ ਹੋਇਆ ਹੈ। ਇਸ ਤਰੀਕੇ ਤੁਸੀਂ ਛਿੜਕਣੀ ਹੈ ਕਿ ਕਿਤੇ ਛਿੜਕੇਗੀ ਥੋੜ੍ਹੀ ਜਿਹੀ, ਕਿਤੇ ਥੋੜ੍ਹਾ ਜਿਹਾ ਅੱਗੇ ਜਾ ਕੇ ਛਿੜਕੀ। ਇਸ ਤਰ੍ਹਾਂ ਪੀਲੀ ਸਰ੍ਹੋਂ ਨੂੰ ਛਿੜਕਦੇ ਹੋਏ ਤੁਸੀਂ ਆਪਣੇ ਘਰ ਦੇ ਤੱਕ ਆਓਗੇ। ਘਰ ਦੇ ਵਿੱਚ ਆਉਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਜਿਹੜੀ ਬਾਕੀ ਦੀ ਪੀਲੀ ਸਰ੍ਹੋਂ ਬਚੀ ਹੋਵੇਗੀ ਉਸ ਨੂੰ ਵੀ ਤੁਸੀਂ ਆਪਣੇ ਘਰ ਦੇ ਵਿੱਚ ਛਿੜਕ ਸਕਦੇ ਹੋ। ਇਸੇ ਤਰ੍ਹਾਂ ਸਾਧ ਸੰਗਤ ਜੀ ਇਹ ਤੁਸੀਂ ਪੀਲੀ ਸਰ੍ਹੋਂ ਨੂੰ ਛਿੜਕਣ ਤੋਂ ਬਾਅਦ ਜਿਵੇਂ ਦਿਨ ਦੇ ਸਮੇਂ ਜਦੋਂ ਤੁਸੀਂ ਸ਼ਾਪ ਤੋਂ ਲੈ ਕੇ ਆਓਗੇ ਉਸ ਸਮੇਂ ਵੀ ਛਿੜਕ ਸਕਦੇ ਹੋ, ਨਹੀਂ ਤਾਂ ਰਾਤ ਦੇ ਸਮੇਂ ਅਗਰ ਕਈ ਵਾਰ ਹੁੰਦਾ ਹੈ ਕਿ ਆਪਣੇ ਘਰ ਦੇ ਵਿੱਚ ਕੋਈ ਆ ਨਾ ਜਾਵੇ ਤਾਂ ਉਹ ਇਹ ਪੁੱਛੇ ਕਿ ਇਹ ਕੀ ਖਿਲਾਰਿਆ ਹੋਇਆ ਹੈ। ਇਸ ਕਰਕੇ ਸਾਧ ਸੰਗਤ ਜੀ ਤੁਸੀਂ ਇਸ ਪੀਲੀ ਸਰ੍ਹੋਂ ਨੂੰ ਰਾਤ ਦੇ ਸਮੇਂ ਵੀ ਛਿੜਕ ਸਕਦੇ ਹੋ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਸੌਂ ਜਾਣਾ ਹੈ ਤੇ ਸਵੇਰੇ ਉੱਠਣ ਦੇ ਸਮੇਂ ਜਿਵੇਂ ਆਪਾਂ ਘਰ ਦੇ ਵਿੱਚ ਝਾੜੂ ਲਗਾਉਂਦੇ ਹਾਂ, ਝਾੜੂ ਲਗਾ ਕੇ ਕੂੜਾ ਕਰਕਟ ਇਕੱਠਾ ਕਰਦੇ ਹਾਂ, ਇਸੇ ਤਰ੍ਹਾਂ ਸਾਧ ਸੰਗਤ ਜੀ ਜਿਹੜੀ ਤੁਸੀਂ ਸਰ੍ਹੋਂ ਖਿਲਾਰੀ ਹੋਵੇਗੀ ਉਸ ਨੂੰ ਤੁਸੀਂ ਇਕੱਠਾ ਕਰ ਲੈਣਾ ਹੈ। ਇਕੱਠਾ ਕਰਕੇ ਕਿਸੇ ਚੀਜ਼ ਦੇ ਵਿੱਚ ਪਾ ਕੇ ਤੁਸੀਂ ਘਰ ਦੇ ਵਿੱਚ ਜੇਕਰ ਕੋਈ ਗਮਲਾ ਜਾਂ ਕੋਈ ਪੌਦਾ ਲਗਾਇਆ ਹੋਇਆ ਉੱਥੇ ਵੀ ਤੁਸੀਂ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਕਿਤੇ ਪਿੱਪਲ ਦਾ ਜਿੱਥੇ ਵੀ ਦਰਖਤ ਹੁੰਦਾ ਉੱਥੇ ਵੀ ਤੁਸੀਂ ਪਾ ਸਕਦੇ ਹੋ। ਇਹ ਸਾਧ ਸੰਗਤ ਜੀ ਹੈਗਾ ਸੀ ਆਪਣਾ ਵੀਰਵਾਰ ਦਾ ਉਪਾਅ। ਜੇਕਰ ਇਸ ਨੂੰ ਤੁਸੀਂ ਪੂਰੀ ਭਾਵਨਾ ਦੇ ਨਾਲ ਕਰੋਗੇ ਤਾਂ ਤੁਹਾਡੀਆਂ ਜਿੰਨੀਆਂ ਵੀ ਮੁਸ਼ਕਲਾਂ ਨੇ ਉਹ ਸਾਰੀਆਂ ਹੀ ਹੱਲ ਹੋ ਜਾਣਗੀਆਂ। ਪਰ ਕਰਨਾ ਤੁਸੀਂ ਇਹ ਉਪਾਅ ਵੀਰਵਾਰ ਨੂੰ ਹੀ ਹੈ। ਜੇਕਰ ਤੁਸੀਂ ਇਹ ਵੀਰਵਾਰ ਤਾਂ ਕਰ ਨਹੀਂ ਸਕਦੇ, ਆਉਣ ਵਾਲਾ ਜੋ ਵੀਰਵਾਰ ਹੈ ਉਸ ਵੀਰਵਾਰ ਨੂੰ ਤੁਸੀਂ ਇਹ ਉਪਾਅ ਬੜੇ ਸਰਲ ਤੇ ਆਸਾਨ ਤਰੀਕੇ ਦੇ ਨਾਲ ਕਰ ਸਕਦੇ ਹੋ ਆਪਣੇ ਘਰ ਦੇ ਵਿੱਚ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ ਜੇਕਰ ਤੁਸੀਂ ਤੁਹਾਡਾ ਕੋਈ ਕਾਰੋਬਾਰ ਹੈ ਜਾਂ ਕੋਈ ਫੈਕਟਰੀ ਹੈ ਜਾਂ ਕੋਈ ਦੁਕਾਨ ਹੈ, ਮਾਲ ਹੈ, ਕੋਈ ਵੀ ਚੀਜ਼ ਹੈ ਜਿੱਥੇ ਤੁਹਾਡੇ ਕਾਰੋਬਾਰ ਦੇ ਵਿੱਚ ਵਾਧਾ ਨਹੀਂ ਹੁੰਦਾ ਪਿਆ, ਜਿੱਥੇ ਕਸਟਮਰ ਨਹੀਂ ਆਉਂਦੇ, ਤਰੱਕੀ ਨਹੀਂ ਮਿਲਦੀ ਪਈ, ਉੱਥੇ ਜਿਵੇਂ ਸੇਮ ਪ੍ਰੋਸੈਸ ਦੇ ਨਾਲ ਤੁਸੀਂ ਘਰ ਦੇ ਵਿੱਚ ਪੀਲੀ ਸਰ੍ਹੋਂ ਦਾ ਉਪਾਅ ਕੀਤਾ ਹੈ, ਇਸੇ ਤਰ੍ਹਾਂ ਹੀ ਤੁਸੀਂ ਸ਼ਾਪ ਤੋਂ ਲੈ ਕੇ ਰਸਤੇ ਦੇ ਵਿੱਚ ਸਰ੍ਹੋਂ ਛਿੜਕਦੇ ਹੋਏ ਤੁਸੀਂ ਆਪਣੀ ਦੁਕਾਨ ਜਾਂ ਮਾਲ ਜੋ ਵੀ ਚੀਜ਼ ਹੈ, ਉਸ ਰਸਤੇ ਨੂੰ ਤੁਸੀਂ ਉੱਥੇ ਚਲੇ ਜਾਣਾ ਹੈ ਤੇ ਜਾ ਕੇ ਜਿਵੇਂ ਆਪਾਂ ਘਰ ਦੇ ਵਿੱਚ ਦੱਸਿਆ ਹੈ ਕਿ ਉੱਥੇ ਸਰ੍ਹੋਂ ਨੂੰ ਛਿੜਕ ਦੇਣਾ ਹੈ, ਸੇਮ ਪ੍ਰੋਸੈਸ ਦੇ ਨਾਲ ਤੁਸੀਂ ਆਪਣੀ ਦੁਕਾਨ ਜਾਂ ਜਿਹੜਾ ਵੀ ਕਾਰੋਬਾਰ ਹੈ ਉੱਥੇ ਤੁਸੀਂ ਉਹ ਸਰ੍ਹੋਂ ਨੂੰ ਛਿੜਕ ਦੇਣਾ ਹੈ। ਇਸੇ ਤਰੀਕੇ ਦੇ ਨਾਲ ਹੀ ਤੁਸੀਂ ਪੂਰਾ ਪ੍ਰੋਸੈਸ ਕਰ ਦੇਣਾ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸਿਆਂ ਦੀ ਕਮੀ ਨਹੀਂ ਆਵੇਗੀ ਤੇ ਜਿਹੜਾ ਤੁਹਾਡਾ ਦੁਕਾਨ ਦਾ ਰੁਕਿਆ ਹੋਇਆ ਕਾਰੋਬਾਰ ਹੈ, ਉਹ ਦੁਕਾਨ ਤੇ ਇਹ ਉਪਾਅ ਕਰਨ ਦੇ ਨਾਲ ਉਹ ਵੀ ਤੁਹਾਡਾ ਕਾਰੋਬਾਰ ਹੈ ਜਿਹੜਾ ਚੱਲਣਾ ਸ਼ੁਰੂ ਹੋ ਜਾਵੇਗਾ। ਇਸ ਉਪਾਅ ਨੂੰ ਕਿੰਨਾ ਸਮਾਂ ਕਰਨਾ ਹੈ? ਇੰਨਾ ਸਮਾਂ ਕਰੋ ਕਿ ਜਿੰਨਾ ਟਾਈਮ ਤੱਕ ਤੁਹਾਨੂੰ ਫਰਕ ਨਹੀਂ ਪੈਂਦਾ, ਓਨਾ ਸਮਾਂ ਸਾਧ ਸੰਗਤ ਜੀ ਤੁਸੀਂ ਇਸ ਉਪਾਅ ਨੂੰ ਕਰਦੇ ਜਾਓ। ਜਿਵੇਂ ਹੀ ਤੁਹਾਨੂੰ ਫਰਕ ਨਜ਼ਰ ਆਉਂਦਾ ਹੈ, ਤੁਸੀਂ ਇਸ ਉਪਾਅ ਨੂੰ ਕਰਨਾ ਬੰਦ ਵੀ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਸ਼ੁੱਕਰਵਾਰ ਦਾ ਜੋ ਉਪਾਅ ਹੈ, ਜਿਵੇਂ ਸਾਧ ਸੰਗਤ ਜੀ ਆਪਣੇ ਘਰ ਦੇ ਵਿੱਚ ਕਲਾ ਕਲੇਸ਼ ਰਹਿੰਦਾ ਏ, ਉਹਦੀ ਵਜ੍ਹਾ ਵੀ ਪੈਸਾ ਹੀ ਹੈ। ਜਦੋਂ ਪੈਸਾ ਘਰ ਦੇ ਵਿੱਚ ਨਾ ਹੋਵੇ ਤੇ ਘਰ ਦਾ ਕਾਰੋਬਾਰ ਰੁਕ ਜਾਵੇ, ਤੇ ਹਰ ਇੱਕ ਚੀਜ਼ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪੈਸੇ ਦੇ ਨਾਲ ਹੀ ਹੁੰਦੀ ਹੈ। ਤੇ ਜਦੋਂ ਪੈਸਾ ਹੀ ਨਾ ਹੋਵੇਗਾ ਤੇ ਕਾਰੋਬਾਰ ਤਾਂ ਰੁਕਣਗੇ, ਜ਼ਰੂਰਤਾਂ ਪੂਰੀਆਂ ਨਹੀਂ ਹੋਣੀਆਂ, ਜਿਹੜੇ ਕਾਰਨ ਦੇ ਕਰਕੇ ਸਾਡੇ ਘਰ ਦੇ ਵਿੱਚ ਕਲਾ ਕਲੇਸ਼ ਹੈ ਜਿਹੜੀ ਉਹ ਵੱਧ ਜਾਂਦੀ ਹੈ। ਇਹੋ ਜਿਹਾ ਕੀ ਤਰੀਕਾ ਜਾਂ ਕੀ ਉਪਾਅ ਕੀਤਾ ਜਾਵੇ ਜਿਸ ਦੇ ਨਾਲ ਅਸੀਂ ਆਪਣੇ ਘਰ ਦੇ ਵਿੱਚੋਂ ਪੈਸਿਆਂ ਦੀ ਕਮੀ ਨੂੰ ਦੂਰ ਕਰੀਏ, ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਖੁਸ਼ਹਾਲੀ ਆ ਜਾਵੇ। ਤੇ ਕਈ ਭੈਣ ਭਰਾ ਤਾਂ ਇੱਦਾਂ ਸੋਚਣਾ ਸ਼ੁਰੂ ਕਰ ਦਿੰਦੇ ਨੇ ਕਿ ਜਿਵੇਂ ਹੀ ਅਸੀਂ ਅੱਜ ਇੱਕ ਉਪਾਅ ਕੀਤਾ ਤੇ ਇਸ ਨੂੰ ਕਰਨ ਦੇ ਨਾਲ ਬਸ ਹੁਣ ਸਾਡੇ ਘਰ ਦੇ ਵਿੱਚ ਪੈਸਿਆਂ ਦੀ ਵਰਖਾ ਹੋਣੀ ਸ਼ੁਰੂ ਹੋ ਜਾਵੇਗੀ। ਤਾਂ ਇਹ ਸਾਧ ਸੰਗਤ ਜੀ ਕੋਈ ਰੱਬ ਨੇ ਉੱਪਰੋਂ ਪੈਸਿਆਂ ਦੀਆਂ ਥੈਲੀਆਂ ਨਹੀਂ ਸੱਟਣੀਆਂ। ਆਪਾਂ ਨੂੰ ਵਿਸ਼ਵਾਸ ਵੀ ਰੱਖਣਾ ਪਵੇਗਾ, ਮਿਹਨਤ ਵੀ ਆਪਣੀ ਜਾਰੀ ਰੱਖਣੀ ਪਵੇਗੀ। ਇਸ ਦੇ ਨਾਲ ਨਾਲ ਸਾਨੂੰ ਆਪਣੇ ਮਨ ਦੇ ਵਿੱਚ ਸਬਰ ਸੰਤੋਖ ਵੀ ਰੱਖਣਾ ਪਵੇਗਾ। ਉਹਨਾਂ ਦੇ ਲਈ ਹੁੰਦਾ ਏ ਸਾਧ ਸੰਗਤ ਜੀ ਜਿਹੜੇ ਭੈਣ ਭਰਾ ਮਿਹਨਤ ਤਾਂ ਆਪਣੀ ਪੂਰੀ ਕਰਦੇ ਆ, ਪਰ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੁੰਦਾਗਾ ਮਿਹਨਤ ਦੇ ਬਾਵਜੂਦ ਵੀ। ਪਰ ਜੇਕਰ ਤੁਸੀਂ ਆਪਣੇ ਮਨ ਦੇ ਵਿੱਚ ਖਿਆਲ ਲੈ ਕੇ ਆਓ ਕਿ ਅਸੀਂ ਮਿਹਨਤ ਤੋਂ ਬਿਨਾਂ ਹੀ ਇਹ ਉਪਾਅ ਕਰਦੇ ਹਾਂ, ਤਾਂ ਫਿਰ ਉਹ ਤੁਹਾਨੂੰ ਕਿੱਥੋਂ ਫਾਇਦਾ ਦੇਵੇਗਾ। ਇਸ ਦੇ ਨਾਲ ਨਾਲ ਸਾਧ ਸੰਗਤ ਜੀ ਜਿਹੜੇ ਭੈਣ ਭਰਾ ਕਹਿ ਦਿੰਦੇ ਆ ਨਾ ਕਿ ਸਾਡਾ ਪਰਮਾਤਮਾ ਸਾਥ ਨਹੀਂ ਦਿੰਦਾ, ਸਾਧ ਸੰਗਤ ਜੀ ਪਰਮਾਤਮਾ ਤਾਂ ਸਾਥ ਦਿੰਦਾ ਹੈ। ਜੇਕਰ ਆਪਾਂ ਨੂੰ ਇਸ ਤਰ੍ਹਾਂ ਦਾ ਵੀ ਕੋਈ ਹੀਲਾ ਵਸੀਲਾ ਦਿਖਾਈ ਦਿੰਦਾ ਹੈ ਜਾਂ ਕੋਈ ਭੈਣ ਭਰਾ ਮਿਲਦਾ ਏ, ਉਹ ਆਪਾਂ ਨੂੰ ਸੁਜੈਸਟ ਕਰਦਾ ਹੈ ਕਿ ਤੁਸੀਂ ਇਸ ਤਰੀਕੇ ਨੂੰ ਅਪਣਾ ਕੇ ਦੇਖ ਲਓ, ਤਾਂ ਸਾਧ ਸੰਗਤ ਜੀ, ਉਹ ਪਰਮਾਤਮਾ ਦੇ ਦੁਆਰਾ ਹੀ ਬਣਾਇਆ ਗਿਆ ਹੀਲਾ ਵਸੀਲਾ ਹੁੰਦਾ ਹੈ। ਉਹ ਸਮਝਿਆ ਕਰੋ ਕਿ ਪਰਮਾਤਮਾ ਨੇ ਹੀ ਤੁਹਾਨੂੰ ਇਹ ਰਸਤਾ ਦਿਖਾਇਆ, ਉਸ ਰਸਤੇ ਤੇ ਚੱਲਣਾ ਤਾਂ ਤੁਸੀਂ ਇਹ ਬਸ ਪਰਮਾਤਮਾ ਦੀ ਕਿਰਪਾ ਇੰਨੀ ਹੀ ਬਹੁਤ ਹੁੰਦੀ ਕਿ ਵਾਹਿਗੁਰੂ ਸਾਨੂੰ ਰਸਤਾ ਦਿਖਾ ਦੇਵੇ, ਅਸੀਂ ਉਸ ਰਸਤੇ ਤੇ ਜਾ ਕੇ ਆਪਣੀ ਮਿਹਨਤ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਸਫਲ ਹੋ ਸਕੀਏ। ਕਿਉਂਕਿ ਮੇਨ ਗੱਲ ਤਾਂ ਇਹੀ ਹੁੰਦੀ ਹੈ ਸਾਧ ਸੰਗਤ ਜੀ ਕਿ ਮਨੁੱਖ ਜਦੋਂ ਗਲਤ ਰਸਤਾ ਫੜ ਲੈਂਦਾ ਨਾ, ਉਦੋਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਨਾਕਾਮਯਾਬ ਹੁੰਦਾ ਹੈ। ਅਗਲਾ ਉਪਾਅ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਕੀ ਲੈਣਾ ਹੈ? ਤੁਸੀਂ ਲੋਹੇ ਦਾ ਬਰਤਨ ਜਾਂ ਸਟੀਲ ਦੀ ਕੋਈ ਥਾਲੀ ਲੈ ਲੈਣੀ ਹੈ। ਉਹ ਲੈਣ ਤੋਂ ਬਾਅਦ ਦੇ ਵਿੱਚ ਤੁਸੀਂ ਕਾਲੇ ਤਿਲ ਲੈਣੇ ਨੇ। ਕਾਲੇ ਤਿਲ ਲੈ ਕੇ 4 ਮੁੱਠੀ ਤੁਸੀਂ ਕਾਲੇ ਤਿਲ ਉਸ ਥਾਲੀ ਦੇ ਵਿੱਚ ਪਾ ਦੇਣੇ ਨੇ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਸਰ੍ਹੋਂ ਦੇ ਤੇਲ ਦੀ ਬੋਤਲ ਲੈ ਸਕਦੇ ਹੋ। ਇਹ ਕੋਈ ਜ਼ਰੂਰੀ ਨਹੀਂ ਹੈ ਕਿ ਤੁਸੀਂ ਵੱਡੀ ਲੈਣੀ ਹੈ, ਲੀਟਰ ਲੈਣਾ, 2 ਲੀਟਰ ਲੈਣਾ, ਜਿੰਨੀ ਤੁਹਾਡੀ ਪਹੁੰਚ ਹੈ ਤੁਸੀਂ ਓਨੀ ਲੈ ਸਕਦੇ ਹੋ। ਬਿਲਕੁਲ ਛੋਟੀ ਬੋਤਲ ਵੀ ਤੁਸੀਂ ਲੈ ਸਕਦੇ ਹੋ। ਤੇ ਇਹ ਜੋ ਸਰ੍ਹੋਂ ਦੇ ਤੇਲ ਦੀ ਬੋਤਲ ਹੋਵੇਗੀ ਸਾਧ ਸੰਗਤ ਜੀ, ਇਸ ਨੂੰ ਤੁਸੀਂ ਜਿਹੜੇ ਕਾਲੇ ਤਿਲ ਉਹ ਥਾਲੀ ਦੇ ਵਿੱਚ ਪਾਏ ਨੇ, ਉਹ ਕਾਲੇ ਤਿਲਾਂ ਦੇ ਵਿਚਕਾਰ ਇਸ ਬੋਤਲ ਨੂੰ ਤੁਸੀਂ ਰੱਖ ਦਿਓ। ਇਸ ਤੋਂ ਬਾਅਦ ਦੇ ਵਿੱਚ ਉਸ ਥਾਲੀ ਨੂੰ ਚੁੱਕ ਕੇ ਤੇ ਤੁਹਾਡੇ ਘਰ ਦੇ ਜਿਹੜੀ ਵੀ ਪੱਛਮ ਦਿਸ਼ਾ ਹੋਵੇਗੀ, ਉੱਥੇ ਇਸ ਥਾਲੀ ਨੂੰ ਤੁਸੀਂ ਰੱਖ ਦੇਣਾ ਹੈ। ਇਹ ਉਪਾਅ ਸਾਧ ਸੰਗਤ ਜੀ ਤੁਸੀਂ ਹਰ ਸ਼ਨੀਵਾਰ ਨੂੰ ਕਰਨਾ ਹੈ। ਇਹ ਉਪਾਅ ਸ਼ੁੱਕਰਵਾਰ ਨਹੀਂ, ਤੁਸੀਂ ਸ਼ਨੀਵਾਰ ਨੂੰ ਕਰਨਾ ਹੈ। ਜਿਵੇਂ ਇੱਕ ਕੱਲ੍ਹ ਨੂੰ ਸ਼ਨੀਵਾਰ ਹੈ, ਇਸ ਦਿਨ ਤੁਸੀਂ ਇਹ ਉਪਾਅ ਕਰਨਾ ਹੀ ਕਰਨਾ ਹੈ। ਤੇ ਜਿਵੇਂ ਇਸ ਤੋਂ ਅਗਲਾ ਜੋ ਸ਼ਨੀਵਾਰ ਆਵੇਗਾ, ਉਸ ਦਿਨ ਫਿਰ ਇਸ ਨੂੰ ਤੁਸੀਂ ਦੁਬਾਰਾ ਚੇਂਜ ਕਰੋ। ਤੁਸੀਂ ਚੇਂਜ ਵੀ ਕਰ ਸਕਦੇ ਹੋ। ਤੇ ਜਾਂ ਫਿਰ ਸਾਧ ਸੰਗਤ ਜੀ ਤੁਹਾਨੂੰ ਇੱਦਾਂ ਪਤਾ ਲੱਗਣਾ ਸ਼ੁਰੂ ਹੋ ਗਿਆ ਹੈ ਕਿ ਤੁਹਾਨੂੰ ਰਿਜ਼ਲਟ ਨੇ ਜਿਹੜੇ ਉਹ ਮਿਲਣੇ ਸ਼ੁਰੂ ਹੋ ਗਏ ਨੇ, ਤਾਂ ਤੁਸੀਂ ਇਸ ਨੂੰ ਚੇਂਜ ਨਾ ਕਰਿਓ, ਉਸੇ ਤਰ੍ਹਾਂ ਹੀ ਪਿਆ ਰਹਿਣ ਦਿਓ। ਪਰ ਜੇਕਰ ਤੁਹਾਨੂੰ ਕੋਈ ਚੇਂਜ ਨਹੀਂ ਲੱਗਦਾ, ਆਪਣੇ ਘਰ ਦੇ ਵਿੱਚ ਕੁਝ ਬਦਲਾਅ ਨਹੀਂ ਲੱਗਦਾ, ਤੁਹਾਨੂੰ ਕੋਈ ਰਿਜ਼ਲਟ ਨਹੀਂ ਮਿਲਿਆ, ਤਾਂ ਤੁਸੀਂ ਹਰ ਸ਼ਨੀਵਾਰ ਨੂੰ ਇਸ ਨੂੰ ਚੇਂਜ ਕਰਨਾ ਹੈ। ਇਹ ਸ਼ਨੀਵਾਰ ਨੂੰ ਉਪਾਅ ਕਿਉਂ ਕਰਨਾ ਹੈ? ਕਿਉਂਕਿ ਕਈਆਂ ਦਾ ਸ਼ਨੀ ਗ੍ਰਹਿ ਜਾਂ ਸ਼ਨੀ ਨੂੰ ਠੀਕ ਕਰਨ ਦੇ ਲਈ, ਜਿਹੜੇ ਕਰਕੇ ਆਪਣੇ ਕਾਰੋਬਾਰ ਦੇ ਵਿੱਚ ਜਾਂ ਆਪਣੇ ਘਰ ਦੇ ਵਿੱਚ ਕੋਈ ਸ਼ਨੀ ਦੋਸ਼ ਦੇ ਕਰਕੇ ਪ੍ਰੋਬਲਮ ਆਉਂਦੀ ਏ, ਉਹ ਠੀਕ ਕਰਨ ਦੇ ਲਈ ਇਹ ਉਪਾਅ। ਜਿਹੜਾ ਵੀ ਮਨੁੱਖ ਕਾਫੀ ਮਿਹਨਤ ਕਰਨ ਤੋਂ ਬਾਅਦ ਵੀ ਕੁਝ ਵੀ ਪੱਲੇ ਨਹੀਂ ਪੈਂਦਾ, ਕਈ ਵਾਰ ਉਹਨਾਂ ਦੇ ਸ਼ਨੀ ਦੋਸ਼ ਜਾਂ ਸ਼ਨੀ ਗ੍ਰਹਿ ਦੇ ਕਰਕੇ ਕੰਮਾਂ ਕਾਰਾਂ ਦੇ ਵਿੱਚ ਜਾਂ ਵਿਆਹ ਸ਼ਾਦੀਆਂ ਦੇ ਵਿੱਚ ਕਿਸੇ ਵੀ ਚੀਜ਼ ਦੇ ਰਿਲੇਟਡ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ, ਤਾਂ ਇਹ ਉਪਾਅ ਉਹ ਭੈਣ ਭਰਾ ਸ਼ਨੀਵਾਰ ਨੂੰ ਕਰ ਸਕਦੇ ਨੇ।
ਇਹ ਸੀ ਸ਼ਨੀਵਾਰ ਦਾ ਉਪਾਅ। ਤੇ ਇਸ ਤੋਂ ਇਲਾਵਾ ਜਿਨ੍ਹਾਂ ਦਾ ਸ਼ੁੱਕਰਵਾਰ ਠੀਕ ਨਹੀਂ ਚੱਲ ਰਿਹਾ, ਉਸ ਨੂੰ ਠੀਕ ਕਰਨ ਦੇ ਲਈ ਤੁਸੀਂ ਕੀ ਕਰਨਾ ਏ? ਤੁਸੀਂ ਇੱਕ ਗੁਲਾਬ ਦਾ ਫੁੱਲ ਲੈਣਾ ਹੈ। ਗੁਲਾਬ ਦਾ ਫੁੱਲ ਲੈਣ ਤੋਂ ਬਾਅਦ ਦੇ ਵਿੱਚ ਗੁਲਾਬ ਦੇ ਫੁੱਲ ਦੇ ਉੱਪਰ ਤੁਸੀਂ ਗੁਲਾਬ ਦਾ ਹੀ ਤਿੱਤਰ ਪਾਉਣਾ ਹੈ ਤੇ ਇਹ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਫੁੱਲ ਨੂੰ ਕਿਸੇ ਵੀ ਧਾਰਮਿਕ ਸਥਾਨ ਤੇ ਰੱਖ ਕੇ ਆ ਸਕਦੇ ਹੋ। ਤੇ ਇਸ ਕੰਮ ਨੂੰ ਤੁਸੀਂ ਹਰ ਸ਼ੁੱਕਰਵਾਰ ਇਸੇ ਹੀ ਰੂਟੀਨ ਦੇ ਨਾਲ, ਇਸੇ ਹੀ ਸੇਮ ਪ੍ਰੋਸੈਸ ਦੇ ਨਾਲ ਕਰਨਾ ਹੈ। ਇਸ ਉਪਾਅ ਨੂੰ ਤੁਸੀਂ ਜੋ ਮੱਸਿਆ ਤੋਂ ਪਹਿਲਾਂ ਸ਼ੁੱਕਰਵਾਰ ਹੈ ਜਿਹੜਾ, ਉਸ ਦਿਨ ਵੀ ਕਰ ਸਕਦੇ ਹੋ ਤੇ ਹਰ ਸ਼ੁੱਕਰਵਾਰ ਨੂੰ ਵੀ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਉਪਾਅ ਇੱਕ ਵਾਰ ਕਰਨ ਤੇ ਫਲ ਨਹੀਂ ਮਿਲਦਾ। ਤੇ ਜਿਵੇਂ ਸਾਧ ਸੰਗਤ ਜੀ ਕਈ ਭੈਣ ਭਰਾਵਾਂ ਦੀ ਇਹ ਪ੍ਰੋਬਲਮ ਹੁੰਦੀ ਏ, ਉਹਨਾਂ ਨੂੰ ਹੁੰਦਾ ਹੈ ਕਿ ਸਾਡੇ ਨੇੜੇ ਕੋਈ ਗੁਰਦੁਆਰਾ ਸਾਹਿਬ ਨਹੀਂ ਆ, ਕੋਈ ਮੰਦਿਰ ਨਹੀਂ ਆ, ਜਾਂ ਜਿਹੜੇ ਕਈ ਵਾਰ ਬਾਹਰ ਵਾਲੀਆਂ ਕੰਟਰੀਆਂ ਦੇ ਵਿੱਚ ਦੂਰ ਰਹਿੰਦੇ ਨੇ ਜਿੱਥੇ ਨੇੜੇ ਕੋਈ ਗੁਰਦੁਆਰਾ ਵੀ ਨਹੀਂ ਹੁੰਦਾ। ਤੇ ਜਾਂ ਫਿਰ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਅਸੀਂ ਤਾਂ ਘਰ ਤੋਂ ਬਾਹਰ ਹੀ ਨਹੀਂ ਜਾ ਸਕਦੇ, ਤਾਂ ਉਹਨਾਂ ਦੇ ਲਈ ਇੱਕ ਆਪਸ਼ਨ ਏ ਕਿ ਜੋ ਵੀ ਇਹ ਗੁਲਾਬ ਦਾ ਫੁੱਲ ਏ, ਇਹ ਤੁਸੀਂ ਆਪਣੀ ਵਾਈਫ ਪਤਨੀ ਨੂੰ ਵੀ ਦੇ ਸਕਦੇ ਹੋ, ਕਿਉਂਕਿ ਤੁਹਾਡੀ ਜਿਹੜੀ ਪਤਨੀ ਸ਼ੁੱਕਰ ਏ। ਤੇ ਜੇਕਰ ਤੁਸੀਂ ਬਾਹਰ ਕਿਤੇ ਨਹੀਂ ਜਾ ਸਕਦੇ ਜਾਂ ਤੁਹਾਡੇ ਨੇੜੇ ਕੋਈ ਧਾਰਮਿਕ ਸਥਾਨ ਨਹੀਂ ਹੈਗਾ, ਤਾਂ ਤੁਸੀਂ ਹਰ ਸ਼ੁੱਕਰਵਾਰ ਨੂੰ ਇਹ ਗੁਲਾਬ ਦਾ ਜੋ ਫੁੱਲ ਏ ਆਪਣੀ ਪਤਨੀ ਨੂੰ ਵੀ ਇਸ ਤਰੀਕੇ ਦੇ ਨਾਲ ਦੇ ਸਕਦੇ ਹੋ। ਹੁਣ ਇਹ ਸੁਣ ਕੇ ਕਈ ਭੈਣ ਭਰਾ ਕਹਿਣਗੇ ਕਿ ਸਾਡਾ ਅਜੇ ਵਿਆਹ ਨਹੀਂ ਹੋਇਆ, ਤੇ ਜਿਨ੍ਹਾਂ ਦਾ ਸਾਧ ਸੰਗਤ ਜੀ ਵਿਆਹ ਨਹੀਂ ਹੋਇਆ, ਉਹ ਆਪਣੇ ਘਰ ਦੇ ਵਿੱਚ ਸਾਊਥ ਈਸਟ ਦਿਸ਼ਾ ਦੇ ਵਿੱਚ ਇਸ ਗੁਲਾਬ ਦੇ ਫੁੱਲ ਨੂੰ ਤੁਸੀਂ ਰੱਖ ਸਕਦੇ ਹੋ। ਆਪਣੇ ਘਰ ਦੀ ਜਿਹੜੀ ਦੱਖਣੀ ਪੂਰਬ ਦਿਸ਼ਾ ਹੈ ਨਾ, ਉਸ ਦੇ ਵਿੱਚ ਤੁਸੀਂ ਇਸ ਫੁੱਲ ਨੂੰ ਰੱਖ ਸਕਦੇ ਹੋ। ਤਾਂ ਇਹਨਾਂ ਤਿੰਨਾਂ ਆਪਸ਼ਨਾਂ ਦੇ ਵਿੱਚ ਜਾਂ ਤੁਸੀਂ ਵਿਆਹੇ ਨਹੀਂ ਹੋ ਜਾਂ ਤੁਹਾਡੇ ਨੇੜੇ ਕੋਈ ਧਾਰਮਿਕ ਸਥਾਨ ਨਹੀਂ ਹੈਗਾ, ਤਾਂ ਸਾਰੀਆਂ ਆਪਸ਼ਨਾਂ ਦੇ ਵਿੱਚ ਜਿਵੇਂ ਵੀ ਤੁਸੀਂ ਹੋ, ਤੁਸੀਂ ਉਸੇ ਹੀ ਤਰੀਕੇ ਸਾਧ ਸੰਗਤ ਜੀ ਇਸ ਉਪਾਅ ਨੂੰ ਤੁਸੀਂ ਬੜੇ ਹੀ ਸਰਲ ਤੇ ਆਸਾਨ ਤਰੀਕੇ ਦੇ ਨਾਲ ਤੁਸੀਂ ਕਰ ਸਕਦੇ ਹੋ। ਜਦੋਂ ਇਸ ਤਰੀਕੇ ਤੇ ਇਹਨਾਂ ਉਪਾਅ ਦੇ ਨਾਲ ਅਸੀਂ ਆਪਣਾ ਸ਼ੁੱਕਰ ਤੇ ਸ਼ਨੀ ਠੀਕ ਕਰ ਲੈਂਦੇ ਹਾਂ, ਤੇ ਤੁਹਾਡੇ ਘਰ ਦੇ ਵਿੱਚ ਸਾਧ ਸੰਗਤ ਜੀ ਇੱਕ ਸਾਲ ਦੇ ਤੱਕ ਤਾਂ ਕਦੇ ਵੀ ਪੈਸਿਆਂ ਦੀ ਕਮੀ ਕਦੇ ਵੀ ਨਹੀਂ ਆਵੇਗੀ। ਜੇਕਰ ਸ਼ੁੱਕਰਵਾਰ ਦੇ ਦਿਨ ਤੁਸੀਂ ਇਹ ਗੁਲਾਬ ਦੇ ਫੁੱਲ ਦਾ ਉਪਾਅ ਤੇ ਸ਼ਨੀਵਾਰ ਦੇ ਦਿਨ ਕਾਲੇ ਤਿਲ ਤੇ ਸਰ੍ਹੋਂ ਦੇ ਤੇਲ ਦਾ ਉਪਾਅ ਤੁਸੀਂ ਕਰਦੇ ਹੋ, ਤਾਂ ਕਦੇ ਵੀ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਕਮੀ ਨਹੀਂ ਆਉਂਦੀ।
ਤੇ ਤੁਸੀਂ ਇਸ ਉਪਾਅ ਦੀ ਸ਼ੁਰੂਆਤ ਇਸ ਮੱਸਿਆ ਤੋਂ ਕਰ ਸਕਦੇ ਹੋ। ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ ਤਿੰਨੇ ਹੀ ਦਿਨ ਦਾ ਉਪਾਅ ਜਿਹੜਾ ਉਹ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਹੈ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੋ ਵਿਅਕਤੀ ਮਨੁੱਖ ਸ਼ਨੀਵਾਰ ਨੂੰ ਕਾਲੇ ਤੇਲ ਵਾਲਾ ਉਪਾਅ ਨਹੀਂ ਕਰ ਸਕਦੇ, ਉਹਨਾਂ ਨੂੰ ਕੀ ਕਰਨਾ ਚਾਹੀਦਾ ਏ? ਤਾਂ ਉਹ ਸਾਧ ਸੰਗਤ ਜੀ ਆਪਣੇ ਘਰ ਦੇ ਵਿੱਚ ਜੋ ਹਾਰਪਿਕ ਹੁੰਦਾ ਹੈ ਫਲੱਸ਼ ਨੂੰ ਸਾਫ਼ ਕਰਨ ਦੇ ਲਈ, ਉਹ ਲੈ ਆਉਣ ਤੇ ਉਸ ਬੋਤਲ ਦੇ ਉੱਪਰ 1 ਰੁਪਏ ਦਾ ਸਿੱਕਾ ਸੈਲੋ ਟੇਪ ਜਾਂ ਕਿਸੇ ਵੀ ਤਰੀਕੇ ਦੇ ਨਾਲ ਚੇਪ ਕੇ ਲਗਾ ਕੇ ਜੋ ਆਪਣੇ ਘਰ ਦੇ ਵਿੱਚ ਕੰਮਕਾਰ ਕਰਦੇ ਨੇ, ਜੋ ਆਪਾਂ ਕੰਮ ਸਫਾਈ ਦੇ ਲਈ ਰੱਖਿਆ ਹੁੰਦਾ ਹੈ ਉਹਨਾਂ ਨੂੰ, ਜਾਂ ਜੋ ਵੀ ਲੋੜਵੰਦ ਨੇ ਜਾਂ ਕਿਸੇ ਵੀ ਤਰ੍ਹਾਂ ਦਾ ਜਿੱਥੇ ਤੁਹਾਨੂੰ ਸਹੀ ਲੱਗਦਾ ਹੈ ਕਿ ਉਹ ਸਾਫ਼ ਸਫਾਈ ਕਰਦੇ ਨੇ, ਉਹਨਾਂ ਨੂੰ ਤੁਸੀਂ ਦੇ ਸਕਦੇ ਹੋ। ਕਿਉਂਕਿ ਕਈ ਵਾਰ ਆਪਣੇ ਘਰ ਦੇ ਵਿੱਚ ਰਾਹੂ ਕੇਤੂ ਦੀ ਪ੍ਰੋਬਲਮ ਦੇ ਕਰਕੇ ਕੋਈ ਨਾ ਕੋਈ ਮੁਸ਼ਕਲ ਖੜੀ ਹੋਈ ਰਹਿੰਦੀ ਏ। ਜਦੋਂ ਤੁਸੀਂ ਸ਼ਨੀਵਾਰ ਦਾ ਕਾਲੇ ਤਿਲ ਦਾ ਉਪਾਅ ਨਹੀਂ ਕਰ ਸਕਦੇ ਤਾਂ ਦੂਸਰੀ ਇਹ ਆਪਸ਼ਨ ਹੈ, ਇਸ ਤਰੀਕੇ ਵੀ ਤੁਸੀਂ ਕਰ ਸਕਦੇ ਹੋ। ਕਰਨ ਦੇ ਨਾਲ ਤੁਹਾਨੂੰ ਕਾਫੀ ਜ਼ਿਆਦਾ ਫਾਇਦਾ ਹੋਵੇਗਾ। ਇਹ ਜੋ ਹਾਰਪਿਕ ਵਾਲਾ ਉਪਾਅ ਤੁਹਾਨੂੰ ਦੱਸਿਆ ਹੈ, ਇਹ ਰਾਹੂ ਦੇ ਨਾਲ ਸੰਬੰਧ ਹੈ। ਇਸ ਦੇ ਨਾਲ ਸਾਨੂੰ ਜੋ ਵੀ ਰਾਹੂ ਦੇ ਕਰਕੇ ਸਾਡੇ ਘਰ ਦੇ ਵਿੱਚ ਪ੍ਰੋਬਲਮ ਆਉਂਦੀਆਂ ਨੇ, ਉਹ ਸਾਰੀਆਂ ਹੀ ਦੂਰ ਹੋ ਜਾਂਦੀਆਂ। ਤੇ ਜਦੋਂ ਅਸੀਂ ਰਾਹੂ ਦੀ ਜੋ ਵੀ ਚੀਜ਼ ਹੁੰਦੀ ਅਸੀਂ ਰਾਹੂ ਨੂੰ ਦੇ ਦੇਵਾਂਗੇ, ਜਿਸ ਦੇ ਨਾਲ ਸਾਡੇ ਘਰ ਦੀਆਂ ਜੋ ਸਾਰੀਆਂ ਪਰੇਸ਼ਾਨੀਆਂ ਨੇ ਉਹ ਦੂਰ ਹੋ ਜਾਂਦੀਆਂ ਨੇ। ਕਿਉਂਕਿ ਜੇ ਰਾਹੂ ਚਾਹੇ ਤਾਂ ਤੁਹਾਨੂੰ ਕਰੋੜਪਤੀ ਵੀ ਬਣਾ ਸਕਦਾ ਹੈ, ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਰਾਹੂ ਇੱਕਦਮ ਸਹੀ ਹੋ ਜਾਂਦਾ ਹੈ ਤਾਂ। ਜੇ ਇਹ ਵੀ ਨਹੀਂ ਕਰ ਸਕਦੇ ਤਾਂ ਸਾਧ ਸੰਗਤ ਜੀ, ਤੁਸੀਂ ਆਪਣੇ ਘਰ ਦੇ ਵਿੱਚ ਜੇਕਰ ਕੋਈ ਆਉਂਦਾ ਹੈ ਤਾਂ ਤੁਸੀਂ ਉਸ ਨੂੰ ਇੱਕ ਕੱਪ ਚਾਹ ਦਾ ਹੀ ਪਿਲਾ ਦਿਆ ਕਰੋ। ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਉਪਾਅ ਕਰੋਗੇ ਤਾਂ ਤੁਹਾਡੇ ਵਾਰੇ ਨਿਆਰੇ ਹੋ ਜਾਣਗੇ। ਇਸ ਉਪਾਅ ਨੂੰ ਸਾਧ ਸੰਗਤ ਜੀ ਮੱਸਿਆ ਦੇ ਦਿਨ ਤੋਂ ਕਰਨਾ ਸ਼ੁਰੂ ਕਰ ਦਿਓ ਤੇ ਇਸ ਨੂੰ ਲਗਾਤਾਰ ਓਨਾ ਸਮਾਂ ਤੁਸੀਂ ਕਰਦੇ ਰਹੋ ਜਿੰਨਾ ਸਮਾਂ ਤੁਹਾਨੂੰ ਕੋਈ ਫਾਇਦਾ ਨਹੀਂ ਹੁੰਦਾ। ਇਸ ਉਪਾਅ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ ਤੁਹਾਨੂੰ ਕੀ ਫਰਕ ਪੈਂਦਾ ਹੈ? ਜੇਕਰ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਹੀ ਹੱਲ ਹੋ ਜਾਣ ਤਾਂ ਤੁਹਾਡੇ ਲਈ ਇਹ ਉਪਾਅ ਜਿਹੜਾ ਇੱਕ ਜ਼ਿੰਦਗੀ ਤੁਹਾਡੀ ਨੂੰ ਇਹ ਸਫਲ ਬਣਾ ਸਕਦਾ ਹੈ। ਸੋ ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਕਿ ਐਤਵਾਰ ਦੇ ਦਿਨ, ਮੱਸਿਆ ਦੇ ਦਿਨ ਸਾਨੂੰ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ ਤੇ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਜਿੰਨੀਆਂ ਵੀ ਮੁਸ਼ਕਲਾਂ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ।
ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਆਪਣੇ ਬੱਚਿਆਂ ਨੂੰ ਵੀ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ Baba Deep Singh ਸਾਹਿਬ ਜੀ ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ, ਸਾਰੇ ਭੈਣ ਭਰਾਵਾਂ ਨੂੰ ਲੰਮੀਆਂ ਉਮਰਾਂ ਬਖਸ਼ਣੀਆਂ, ਤੰਦਰੁਸਤੀਆਂ ਬਖਸ਼ਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਸੰਸਾਰ ਤੇ ਆਪਣੇ ਬੱਚੇ ਬੱਚੀਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਆਪਣੀ ਕਿਰਪਾ ਬਣਾ ਕੇ ਰੱਖਣਾ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਸਾਧ ਸੰਗਤ ਜੀ ਕਿਸੇ ਵੀ ਹੋਰ ਵੀਰ ਭੈਣ ਦਾ ਭਲਾ ਹੋ ਸਕਦਾ ਹੈ। ਇਸ ਵੀਡੀਓ ਨੂੰ ਸੁਣ ਕੇ ਉਸ ਦੇ ਪਤਾ ਨਹੀਂ ਕਿੰਨੇ ਦੁੱਖ ਤਕਲੀਫ ਨੇ ਜਿਹੜੇ ਉਹ ਦੂਰ ਹੋ ਸਕਦੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।